ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰੀ ਗੁਰਸਵਾਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਆਪਾਂ ਬਾਰ-ਬਾਰ ਇੱਕ ਵਿਸ਼ਾ ਵਿਚਾਰਦੇ ਹਾਂ ਕਿ ਬੱਚੇ ਪੰਜਾਬੀ ਤੋਂ ਦੂਰ ਹੁੰਦੇ ਜਾ ਰਹੇ ਆ, ਆਪਣੀ ਮਾਂ ਬੋਲੀ ਤੋਂ ਦੂਰ ਹੋ ਰਹੇ ਨੇ, ਇਹ ਬਹੁਤ ਚਿੰਤਾ ਦਾ ਵਿਸ਼ਾ ਹੈ। ਬੱਚਿਆਂ ਨੂੰ ਇੰਗਲਿਸ਼ ਵਿੱਚ ਪੜ੍ਹਾਓ, ਹਿੰਦੀ ਪੜ੍ਹਾਓ, ਸੰਸਕ੍ਰਿਤੀ ਪੜ੍ਹਾਓ, ਸਾਰੀਆਂ ਭਾਸ਼ਾ ਦਾ ਗਿਆਨ ਹੋਣਾ ਚਾਹੀਦਾ ਹੈ, ਪਰ ਜਿਹੜੀ ਸਾਡੀ ਮਾਂ ਬੋਲੀ ਹੈ ਪੰਜਾਬੀ, ਇਹ ਬੱਚਿਆਂ ਨੂੰ ਜ਼ਰੂਰ ਆਉਣੀ ਚਾਹੀਦੀ ਆ। ਮੈਂ ਬਾਰ-ਬਾਰ ਬੇਨਤੀ ਕਰਦਾ ਵੀ ਜਦੋਂ ਨਵੇਂ ਸੈਸ਼ਨ 'ਚ ਆਪਾਂ ਦਾਖਲਾ ਵੀ ਕਰਾਉਂਦੇ ਹਾਂ ਨਾ ਬੱਚਿਆਂ ਦਾ, ਤੇ ਸਕੂਲ ਵਿੱਚ ਇਹ ਵੇਖ ਲਿਆ ਕਰੀਏ ਕਿ ਇਹ ਨਾਲ ਨਾਲ ਪੰਜਾਬੀ ਵੀ ਬੱਚਿਆਂ ਨੂੰ ਪੜ੍ਹਾ ਰਹੇ ਆ, ਸਿਖਾ ਰਹੇ ਆ ਕਿ ਨਹੀਂ ਸਿਖਾ ਰਹੇ ਆ, ਕਿਉਂਕਿ ਮਾਂ ਬੋਲੀ ਬਹੁਤ ਜ਼ਰੂਰੀ ਹੈ। ਇਸੇ ਤਰ੍ਹਾਂ ਦੀ ਇਹ ਅੱਜ ਜੋ ਵੀਡੀਓ ਅਸੀਂ ਤਿਆਰ ਕੀਤੀ ਹੈ, ਇਹ ਨਿਰਮਾਣ ਸਕੂਲ ਹੈ ਜੋ, ਉੱਥੇ ਇਹ ਜੋ ਬੱਚਾ ਅੰਮ੍ਰਿਤਪਾਲ ਸਿੰਘ, ਇਹ ਨਾਲ ਨਾਲ ਬੜੇ ਹੀ ਵਧੀਆ ਤਰੀਕੇ ਨਾਲ, ਕਿਉਂਕਿ ਉਹ ਸਕੂਲ ਵਿੱਚ ਬਹੁਤ ਵਧੀਆ ਤਰੀਕੇ ਨਾਲ ਜੋ ਪੰਜਾਬੀ ਬੱਚਿਆਂ ਨੂੰ ਸਿਖਾਈ ਜਾ ਰਹੀ ਹੈ, ਤਾਂ ਜੋ ਇਹਨਾਂ ਦੇ ਅੰਦਰ ਹਿਰਦੇ ਵਿੱਚ ਗ੍ਰਹਿਣ ਹੋ ਜਾਏ, ਪੰਜਾਬੀ ਚੰਗੀ ਤਰ੍ਹਾਂ ਵਸ ਜਾਏ। ਉਹ ਨਾਲ ਨਾਲ ਸਾਰਿਆਂ ਦੇ ਨਾਲ ਜੋ ਮੁਹਾਰਨੀ ਜਿਹਨੂੰ ਆਪਾਂ ਕਹਿੰਦੇ ਹਾਂ, ਜੇ ਔਂਕੜ, ਦੁਲੈਂਕੜ, ਲਾਂਵ, ਦੁਲਾਵਾਂ, ਹੋੜਾ, ਕਨੌੜਾ, ਇਹ ਸਾਰੇ ਐਕਸ਼ਨ ਜਿਹੜੇ ਆ ਨਾ, ਉਹ ਬੜਾ ਬੱਚਾ ਬੜੇ ਪਿਆਰ ਨਾਲ ਕਰਕੇ ਸਿਖਾ ਰਿਹਾ ਹੈ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਉਹ ਸਕੂਲ ਵਾਲਿਆਂ ਜੋ ਉਹਨੂੰ ਬੱਚੇ ਨੂੰ ਸਿਖਾਇਆ, ਤਿਆਰ ਕੀਤਾ ਅਤੇ ਉਹ ਬੜੇ ਵਧੀਆ ਤਰੀਕੇ ਨਾਲ ਅਗਾਂਹ ਬੱਚਿਆਂ ਨੂੰ ਜੋ ਮੁਹਾਰਨੀ ਪੜ੍ਹਾ ਰਿਹਾ ਹੈ। ਇਹ ਵੀਡੀਓ ਆਪਾਂ ਆਪ ਵੀ ਵੇਖੀਏ ਅਤੇ ਵੱਧ ਤੋਂ ਵੱਧ ਸ਼ੇਅਰ ਵੀ ਕਰੀਏ, ਤਾਂ ਜੋ ਬੱਚਿਆਂ ਨੂੰ ਪੰਜਾਬੀ ਦਾ ਸ਼ੌਂਕ ਪੈਦਾ ਹੋ ਸਕੇ। ਪੰਜਾਬੀ ਪੜ੍ਹਨਗੇ, ਗੁਰਮੁਖੀ ਪੜ੍ਹਨਗੇ, ਗੁਰਬਾਣੀ ਪੜ੍ਹਨਗੇ, ਤਾਂ ਹੀ ਇਹ ਗੁਰਬਾਣੀ ਦੇ ਬਾਣੀ ਬਾਣੇ ਦੇ ਧਾਰਨੀ ਹੋਣਗੇ ਅਤੇ ਇੱਕ ਚੰਗਾ ਜੀਵਨ ਬਤੀਤ ਕਰ ਸਕਣਗੇ। ਇਸ ਦੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਿਹਾਰੀ ਜੀ, ਆਜੋ ਆਜੋ ਸਿੱਖੀਏ ਮੁਹਾਰਨੀ ਬਈ, ਆਜੋ ਆਜੋ ਸਿੱਖੀਏ ਮੁਹਾਰਨੀ ਬਈ। ਔਂਕੜ ਓ ਦੁਲੈਂਕੜ ਊ, ਔਂਕੜ ਓ ਦੁਲੈਂਕੜ ਊ। ਆਜੋ ਆਜੋ ਸਿੱਖੀਏ ਮੁਹਾਰਨੀ ਬਈ, ਆਜੋ ਆਜੋ ਸਿੱਖੀਏ ਮੁਹਾਰਨੀ ਬਈ। ਲਾ ਏ ਦੁਲਾਵਾ ਐ, ਲਾ ਏ ਦੁਲਾਵਾ ਐ। ਆਜੋ ਆਜੋ ਸਿੱਖੀਏ ਮੁਹਾਰਨੀ ਬਈ, ਆਜੋ ਆਜੋ ਸਿੱਖੀਏ ਮੁਹਾਰਨੀ ਬਈ। ਹੋੜਾ ਓ ਕਨੌੜਾ ਓ, ਹੋੜਾ ਓ ਕਨੌੜਾ ਓ। ਆਜੋ ਆਜੋ ਸਿੱਖੀਏ ਮੁਹਾਰਨੀ ਬਈ, ਆਜੋ ਆਜੋ ਸਿੱਖੀਏ ਮੁਹਾਰਨੀ ਬਈ। ਟਿੱਪੀ ਓ ਕੰਨਾ ਬਿੰਦੀ ਲਾ, ਟਿੱਪੀ ਓ ਕੰਨਾ ਬਿੰਦੀ ਲਾ। ਸਤਿ ਸ਼੍ਰੀ ਅਕਾਲ।
ਧੰਨਵਾਦ।
ਧੰਨਵਾਦ।